JD813 ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਮੂਲੀਆਂ ਅਤੇ ਹਰੇ ਪਿਆਜ਼ ਲਾਉਣੇ ਦੱਸਾਂਗੇ। ਆ ਇੱਦਾਂ ਆਪਾਂ ਪਹਿਲੇ ਕਿਆਰੀ ਚੰਗੀ ਤਰ੍ਹਾਂ ਗੁੱਡ ਕੇ ਤਿਆਰ ਕਰ ਲੈਣੀ ਆ, ਘਾਹ ਕੱਖ ਕੱਢ ਕੇ ਤੇ ਗੁੱਡ ਕੇ ਤਿਆਰ ਕਰ ਲੈਣੀ ਆ। ਆਹ ਗੰਡੋਇਆਂ ਦੀ ਖਾਦ ਲੈ ਲਈ ਆ। ਇਹ ਇੱਦਾਂ ਆਪਾਂ ਗੰਡੋਇਆਂ ਦੀ ਖਾਦ ਵਿੱਚ ਖਿਲਾਰ ਲੈਣੀ ਆ ਤੇ ਬਹੁਤ ਹੀ ਫਾਇਦੇਮੰਦ ਆ ਇਹ। ਇੱਦਾਂ ਆਪਾਂ ਪੂਰੀ ਕਿਆਰੀ ਦੇ ਵਿੱਚ ਜੋ ਇਹ ਗੰਡੋਇਆਂ ਦੀ ਖਾਦ ਆ ਉਹਨੂੰ ਖਿਲਾਰ ਲੈਣਾ। ਇੱਦਾਂ ਆਪਾਂ ਇਹ ਹੁਣ ਪੂਰੀ ਕਿਆਰੀ ਦੇ ਵਿੱਚ ਖਿਲਾਰ ਲਈ ਆ। ਜਿੰਨੀ ਕੁ ਤੁਹਾਡੇ ਕੋਲ ਜਗ੍ਹਾ ਜਾਂ ਮੈਂਬਰਾਂ ਦੇ ਹਿਸਾਬ ਨਾਲ ਜਿੰਨੀ ਤੁਹਾਨੂੰ ਲੋੜ ਆ, ਉਨੀ ਜਗ੍ਹਾ ਦੇ ਵਿੱਚ ਤੁਸੀਂ ਇਹ ਬੀਜ ਸਕਦੇ ਹੋ। ਇੱਦਾਂ ਆਪਾਂ ਹੁਣ ਜੋ ਕਿਆਰੀ ਬਣਾਈ ਸੀ ਉਹਦੇ ਵਿੱਚ ਗੰਡੋਇਆਂ ਦੀ ਖਾਦ ਪਾ ਕੇ ਇੱਦਾਂ ਵੱਟਾਂ ਬਣਾ ਲੈਣੀਆਂ। ਇੱਦਾਂ ਵੱਟਾਂ ਬਣਾ ਲਾਂਗੇ ਆਪਾਂ।
ਨੇੜੇ ਲੈ ਆਓਗੇ ਤੇ ਮੇਰੇ ਘੱਟ ਆਉਣ ਦੇ ਚਾਂਸ, ਹੱਥ ਹੀ ਆਊਗਾ ਵਿੱਚ।
ਕੋਸ਼ਿਸ਼ ਕਰਾਂ ਨਾ ਕਰੋ।
ਜਗ੍ਹਾ ਆਪਾਂ ਗੁੱਡ ਕੇ ਚੰਗੀ ਤਰ੍ਹਾਂ ਪੋਲੀ ਕਰ ਲੈਣੀ ਆ। ਇਹ ਆਪਾਂ ਵੱਟਾਂ ਤਿਆਰ ਕਰਤੀਆਂ ਜੀ। ਜਿੰਨੀ ਕੁ ਜਗ੍ਹਾ ਖਾਲੀ ਸੀ ਉਨੀ ਕੁ ਜਗ੍ਹਾ ਵਰਤ ਲਈ ਆ। ਇਹਦੀਆਂ ਵੱਟਾਂ ਤਿਆਰ ਕਰ ਲਈਆਂ ਗਈਆਂ। ਹੁਣ ਇਹ ਵੱਟਾਂ ਦੇ ਉੱਪਰ ਆ ਮੂਲੀਆਂ ਆਪਾਂ ਹੁਣ ਲਾਵਾਂਗੇ। ਮੂਲੀਆਂ ਦੇ ਫਰੈਸ਼ ਬੀਜ ਲਿਆਂਦੇ ਨੇ, ਇਹ ਤਾਜ਼ੇ ਦਿੱਤੇ ਆ ਜਾਂ ਪੁਰਾਣੇ ਦਿੱਤੇ ਆ ਦੁਕਾਨਦਾਰ 'ਤੇ ਡਿਪੈਂਡ ਕਰਦਾ, ਪਰ ਆਪਦੀ ਵੱਲੋਂ ਤਾਜ਼ੇ ਕਹਿ ਕੇ ਲਿਆਂਦੇ ਨੇ। ਇੱਦਾਂ ਆਪਾਂ ਇਹ ਮੂਲੀਆਂ ਦੇ ਬੀਜ ਲੈ ਲੈਣੇ ਆ। ਇੱਦਾਂ ਜੋ ਵੱਟਾਂ ਆਪਣੀਆਂ, ਇਹ ਵੱਟਾਂ ਦੇ ਦੋਵਾਂ ਸਾਈਡਾਂ 'ਤੇ ਇੱਦਾਂ ਬੀਜ ਚੋਗ ਦੇਣੇ ਆ। ਇਹ ਦੇਖੋ, ਜਿੱਥੇ ਜਿੱਥੇ ਵੱਟ ਬਣਾਈ ਆ ਉੱਥੇ ਉੱਥੇ ਇੱਦਾਂ ਆਪਾਂ ਇਹ ਮੂਲੀਆਂ ਦੇ ਬੀਜ ਜਿਹੜੇ ਆ ਹੱਥ ਨਾਲ ਚੋਗ ਦੇਣੇ ਆ। ਇਹ ਬਹੁਤੇ ਡੂੰਘੇ ਨਹੀਂ ਚੋਗਣੇ, ਕਿਉਂਕਿ ਬੀਜ ਬਰੀਕ ਹੁੰਦੇ ਆ। ਜ਼ਿਆਦਾ ਡੂੰਘੇ ਜੇ ਆਪਾਂ ਚੋਗ ਤੇ ਫਿਰ ਗਲ ਵੀ ਸਕਦੇ ਆ ਵਿੱਚ। ਉੱਪਰ ਮਿੱਟੀ ਘੱਟ ਹੋਊਗੀ ਤੇ ਜਲਦੀ ਉੱਗਣਗੇ। ਇੱਦਾਂ ਆਪਾਂ ਜਿਹੜੀਆਂ ਵੱਟਾਂ ਬਣਾਈਆਂ, ਜਿੰਨੀ ਕੁ ਜਗ੍ਹਾ ਤਿਆਰ ਕੀਤੀ ਆ, ਉਹਦੀਆਂ ਸਾਈਡਾਂ ਦੇ ਉੱਪਰ ਇੱਦਾਂ ਆਪਾਂ ਮੂਲੀਆਂ ਦੇ ਬੀਜ ਲਗਾ ਦੇਣੇ ਆ।
ਇੱਦਾਂ ਆਪਾਂ 3-3 4-4 ਇੰਚ ਛੱਡ ਕੇ ਤੇ ਬੀਜ ਚੋਗ ਦੇਣੇ ਆ, ਇੱਦਾਂ ਸਾਫ਼ ਕਰ ਲੈਣਾ। ਇਹ ਆਪਾਂ ਛੋਟੇ ਛੋਟੇ ਸਾਈਜ਼ ਦੇ ਪਿਆਜ਼ ਲਏ ਨੇ। ਇਹ ਜੋ ਵੱਟਾਂ ਦੇ ਵਿੱਚ ਜਗ੍ਹਾ ਨੀਵੀਂ, ਉੱਥੇ ਆਪਾਂ ਇੱਦਾਂ ਇਹ ਜੜ੍ਹਾਂ ਵਾਲੀ ਸਾਈਡ ਥੱਲੇ ਨੂੰ ਕਰਕੇ ਇੱਦਾਂ ਹੀ ਲਗਾ ਦੇਣੇ ਆ। ਜੋ ਆਪਣੀ ਕਿਚਨ ਗਾਰਡਨ ਆ, ਜਿੰਨੀ ਕੁ ਜਗ੍ਹਾ ਖਾਲੀ ਆ ਜਾਂ ਜਿੰਨੇ ਤੁਹਾਡੇ ਮੈਂਬਰਾਂ ਦੀ ਜ਼ਰੂਰਤ ਆ, ਉਨੀ ਚੀਜ਼ ਤੁਸੀਂ ਬੀਜ ਸਕਦੇ ਆ। ਇੱਦਾਂ ਇਹ ਪਿਆਜ਼ ਜੋ ਵੱਟਾਂ ਦੇ ਵਿੱਚ ਨੀਵੀਂ ਜਗ੍ਹਾ ਇੱਦਾਂ ਚੋਗ ਦੇਣੇ ਆ। ਇਹ ਵੀ 3-3 4-4 ਇੰਚ ਜਗ੍ਹਾ ਵਿੱਚ ਗੈਪ ਛੱਡ ਕੇ ਤੇ ਇੱਦਾਂ ਲਗਾ ਦੇਣੇ ਆ ਇਹ ਜੜ੍ਹਾਂ ਵਾਲੀ ਸਾਈਡ ਨੀਚੇ ਕਰਕੇ। ਇਹ ਦੇਖੋ, ਇੱਦਾਂ ਪਿਆਜ਼ ਸੈਂਟਰ ਦੇ ਵਿੱਚ ਲਗਾ ਕੇ ਇੱਦਾਂ ਮਿੱਟੀ ਸਾਈਡਾਂ 'ਤੇ ਕਰ ਦੇਣੀ ਆ, ਇੱਦਾਂ ਮਿੱਟੀ ਕਰ ਦੇਣੀ ਆ। ਉੱਪਰ ਬਹੁਤੀ ਮਿੱਟੀ ਨਹੀਂ ਹੋਣੀ ਚਾਹੀਦੀ, ਥੋੜ੍ਹੀ ਬਹੁਤੀ ਹੋ ਵੀ ਜਾਏ ਕੋਈ ਗੱਲ ਨਹੀਂ ਉੱਪਰ, ਪਰ ਬਹੁਤੀ ਜ਼ਿਆਦਾ ਉੱਪਰ ਮਿੱਟੀ ਨਾ ਰਹੇ ਇਹਦੇ। ਇੱਦਾਂ ਸਾਈਡਾਂ 'ਤੇ ਮਿੱਟੀ ਲਗਾ ਦੇਣੀ ਆ। ਇੱਦਾਂ ਇਹ ਦੇਖੋ ਸਾਈਡਾਂ 'ਤੇ ਮਿੱਟੀ ਲਗਾਤੀ ਆ। ਇਹ ਆਪਾਂ ਜੋ ਮੂਲੀਆਂ ਅਤੇ ਪਿਆਜ਼ ਸੀ ਉਹ ਬੀਜ ਦਿੱਤੇ ਨੇ। ਹੁਣ ਆਪਾਂ ਕਿਉਂਕਿ ਮੀਂਹਾਂ ਦੇ ਦਿਨ ਆ ਅਤੇ ਜੇਕਰ ਮੀਂਹ ਪੈਂਦੇ ਆ ਤਾਂ ਇਹਦਾ ਥੋੜ੍ਹਾ ਖਿਆਲ ਰੱਖਣਾ ਪੈਣਾ, ਇੱਦਾਂ ਨੂੰ ਢੱਕ ਦੇਣਾ। ਢੱਕਣਾ ਇੱਦਾਂ ਹੈ ਕਿ ਬੂਟੇ ਜੇ ਛੋਟੇ ਆ, ਜੇ 1-2 ਦਿਨ 4 ਦਿਨ ਦੇ ਆ, ਉਹਦੇ ਉੱਪਰ ਬੋਝ ਨਾ ਪਏ ਇਹਦਾ। ਕੋਈ ਵੀ ਪੋਲੀਥੀਨ ਲੈ ਲਓ ਜਾਂ ਇੱਦਾਂ ਬੋਰਾ ਲੈ ਕੇ ਸਾਈਡਾਂ ਤੋਂ ਕੱਟ ਕੇ ਵੀ ਰੱਖ ਸਕਦੇ ਹੋ। ਨੀਚੇ ਜਿੱਦਾਂ ਮੈਂ ਇੱਟਾਂ ਰੱਖੀਆਂ ਜਾਂ ਲੱਕੜੀ ਦੇ ਤੁਸੀਂ ਗੁੱਲੇ ਵੀ ਗੱਡ ਸਕਦੇ ਹੋ। ਇੱਦਾਂ ਕਹਿਣ ਦਾ ਭਾਵ ਆ ਵੀ ਜੋ ਬੂਟੇ ਆ ਮੂਲੀਆਂ ਦੇ ਜੇ ਉੱਗੇ ਆ ਤਾਂ ਉਹਨਾਂ ਦੇ ਉੱਪਰ ਬੋਝ ਨਾ ਪਏ। ਇਹ ਤੁਹਾਨੂੰ ਦਿਖਾਏ ਜੀ ਮੂਲੀਆਂ ਅਤੇ ਹਰੇ ਪਿਆਜ਼ ਦੇ ਬੀਜ ਲਾਉਣੇ। ਸੋ ਮਿਲਾਂਗੇ ਅਗਲੇ ਵੀਡੀਓ ਵਿੱਚ। ਸਭ ਦਾ ਧੰਨਵਾਦ।